ਅੰਮ੍ਰਿਤਪਾਲ ਨੇ ਬਾਹਰ ਆ ਜਾਣਾ, ਬਸ ਹੁਣ ਖਾਲਸਾ ਰਾਜ ਸ਼ੁਰੂ ਹੋ ਗਿਆ। ਜੇ ਮੋਦੀ ਸਰਕਾਰ ਆ ਗਈ ਤਾਂ ਬਹੁਤ ਖਤਰਨਾਕ ਸਿੱਟੇ ਨਿਕਲਣਗੇ।
ਉਹ ਚੈਨਲ ਨੇ ਸਾਰੇ ਮੋਦੀ ਨੇ ਖਰੀਦੇ ਹੋਏ ਨੇ।
ਪਰ ਬਾਹਰ ਇਹਨਾਂ ਨੇ ਆਪਣੀਆਂ ਪੇਟੀਆਂ ਦਾ ਬੇਈਮਾਨਾ ਕਰਿਆ।
ਸਾਡਾ ਜਿਹੜਾ ਸੰਘਰਸ਼ ਹੈ ਜੀ, ਇਹ ਨਿਰੰਤਰ ਜਾਰੀ ਰਹੂਗਾ ਜੀ।
ਇੱਥੇ ਸਾਨੂੰ ਪਤਾ ਲੱਗਿਆ ਵੀ ਕਾਫੀ ਜ਼ਖਮੀ ਹੋਏ ਨੇ ਲੜਕੇ। ਰਜਿੰਦਰਾ ਹਸਪੀਟਲ ਸੀ ਐਡਮਿਟ ਬੱਚੇ ਜਿਹੜੇ, ਉੱਥੇ ਸਾਰਿਆਂ ਨੂੰ ਮਿਲ ਕੇ ਆਏ।
ਤੁਸੀਂ ਸੇਵਾ ਕਿਵੇਂ ਇਕੱਠੀ ਕਰਦੇ ਹੋ?
ਇਕੱਠੀ ਨਹੀਂ ਕਰਦੇ, ਅਸੀਂ ਆਪਣੇ ਵੱਲੋਂ ਦਿੰਦੇ ਹਾਂ, ਆਪਣੇ ਘਰ ਤੋਂ ਹੀ ਦਿੰਦੇ ਹਾਂ। ਮੁੰਡਾ ਦਾ ਡੈਥ ਹੋਈ ਸੀਗੀ, ਅਸੀਂ ਉੱਥੇ ਵੀ ਪਹੁੰਚੇ ਸੀ, ਮਦਦ ਦੇ ਕੇ ਆਏ ਵੀ ਇਹਨਾਂ ਨੇ ਡੈੱਡ ਬੋਡੀ ਲੈ ਕੇ ਜਾਣੀ ਆ।
ਇਸ ਵੇਲੇ ਮੇਰੇ ਨਾਲ ਮਾਤਾ ਜੀ ਨੇ, ਮਾਤਾ ਗੁਰਮੀਤ ਕੌਰ ਜਿਹੜੇ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਕਿਵੇਂ ਦਾ ਮਾਹੌਲ ਤੁਸੀਂ ਇਸ ਵੇਲੇ ਦੇਖਦੇ ਹੋ ਇੰਨੀ ਗਰਮੀ ਦੇ ਵਿੱਚ shambhu ਮੋਰਚੇ ਦਾ?
ਦੇਖੋ ਜੀ, ਕਿਸਾਨਾਂ ਦੀ ਇਹ ਬਹੁਤ ਜ਼ਿਆਦਾ ਮਿਹਨਤ ਹੈ, ਆਪਣੇ ਆਪ ਨੂੰ ਸਮਰਪਿਤ ਸਮਰਪਿਤ ਕੀਤਾ ਹੋਇਆ ਸ- ਕਿਸਾਨੀ ਮੋਰਚੇ ਦੇ ਸ- ਆਪਣੇ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਨੂੰ ਸਮਰਪਿਤ ਕੀਤਾ ਹੋਇਆ।
ਤੁਸੀਂ ਕਿਵੇਂ ਜੁੜੇ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ।
ਹਾਂਜੀ, ਅਸੀਂ ਪਹਿਲਾਂ ਕੌਮੀ ਇਨਸਾਫ ਮੋਰਚੇ 'ਚ ਰਹੇ ਇੱਕ ਸਾਲ।
ਅੱਛਾ।
ਹਾਂਜੀ, ਉੱਥੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੈਠੇ ਰਹੇ ਇੱਕ ਸਾਲ, ਅਸੀਂ ਉੱਥੇ ਹੀ ਰਹੇ ਆਪਣਾ ਟੈਂਟ ਲਗਾ ਕੇ। ਫਿਰ ਉਸ ਤੋਂ ਬਾਅਦ ਇੱਥੇ ਲੱਗਿਆ shambhu ਮੋਰਚੇ ਤੇ, ਅਸੀਂ ਇੱਥੇ ਆ ਗਏ। ਇੱਥੇ ਸਾਨੂੰ ਪਤਾ ਲੱਗਿਆ ਵੀ ਕਾਫੀ ਜ਼ਖਮੀ ਹੋਏ ਨੇ ਲੜਕੇ। ਅਸੀਂ ਫਿਰ ਰਜਿੰਦਰਾ ਹਸਪੀਟਲ 'ਚ ਗਏ, ਉੱਥੇ ਜਿੰਨੀ ਕੁ ਹੋ ਸਕਦੀ ਸੀ ਅਸੀਂ ਮਦਦ ਕੀਤੀ, ਪਰ ਸਾਨੂੰ ਜਿਹੜਾ ਅੰਮ੍ਰਿਤਪਾਲ ਸਿੰਘ ਜਿਹਦੀ ਲੱਤ ਤੇ ਫ੍ਰੈਕਚਰ ਹੋਇਆ ਸੀ, ਉਹਨੂੰ ਕਹਿੰਦੇ ਸਾਰੇ ਉਹਦੀ ਮਦਦ ਕਰੋ।
ਅੱਛਾ।
ਅਸੀਂ ਤਿੰਨ ਚਾਰ ਮਹੀਨੇ ਉਹਦੀ ਮਦਦ ਕਰਦੇ ਰਹੇ, ਹੈਲਪ ਪਾਉਂਦੇ ਰਹੇ ਹਾਂ। ਫਿਰ ਉਸ ਤੋਂ ਬਾਅਦ ਸਾਨੂੰ ਸ਼ੇਖੂਪੁਰੇ ਪਤਾ ਲੱਗਿਆ ਜਿਹੜਾ ਮੁੰਡੇ ਦਾ ਅੱਖ ਦਾ ਡੇਲਾ ਨਿਕਲਿਆ ਸੀ, ਉਹਦੇ ਘਰ ਵੀ ਜਾ ਕੇ ਆਏ ਹਾਂ। ਅੱਛਾ, ਰਜਿੰਦਰਾ ਹਸਪੀਟਲ ਸੀ ਐਡਮਿਟ ਬੱਚੇ ਜਿਹੜੇ, ਉੱਥੇ ਸਾਰਿਆਂ ਨੂੰ ਮਿਲ ਕੇ ਆਏ ਹਾਂ। ਉੱਥੇ ਪੰਧੇਰ ਜੀ ਮਿਲੇ ਸੀ ਸਾਨੂੰ, ਡੱਲੇਵਾਲ ਐਡਮਿਟ ਸੀ ਜਦੋਂ।
ਅੱਛਾ।
ਅਸੀਂ ਕੋਈ ਸੰਸਥਾ ਨਾਲ ਜੁੜੇ ਹੋਏ, ਅਸੀਂ ਆਪਣੇ ਵੱਲੋਂ ਕਿਸਾਨਾਂ ਦਾ ਦਰਦ ਸਮਝਦੇ ਹਾਂ, ਅਸੀਂ ਕਿਸਾਨ ਹੈ।
ਫਿਰ ਕਿਵੇਂ ਤੁਸੀਂ ਸੇਵਾ ਕਿਵੇਂ ਇਕੱਠੀ ਕਰਦੇ ਹੋ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਪਣੇ ਵੱਲੋਂ ਹਨਾ ਕੁਝ ਜੋ ਵੀ ਹਜ਼ਾਰ ਤੁਸੀਂ ਦੇ ਕੇ ਆਉਂਦੇ ਹੋ, ਉਹ ਇਕੱਠੀ ਕਿਵੇਂ ਕਰਦੇ ਹੋ?
ਇਕੱਠੀ ਨਹੀਂ ਕਰਦੇ, ਅਸੀਂ ਆਪਣੇ ਵੱਲੋਂ ਦਿੰਦੇ ਹਾਂ, ਆਪਣੇ ਘਰ ਤੋਂ ਹੀ ਦਿੰਦੇ ਹਾਂ।
ਅੱਛਾ, ਘਰੋਂ ਦਿੰਦੇ ਹੋ ਤੁਸੀਂ?
ਅਸੀਂ ਆਪਣੇ ਘਰੋਂ ਦਿੰਦੇ ਹਾਂ। ਜਿਹੜਾ ਮੁੰਡਾ ਦਾ ਡੈਥ ਹੋਈ ਸੀਗੀ, ਅਸੀਂ ਉੱਥੇ ਵੀ ਪਹੁੰਚੇ ਸੀ ਹਸਪੀਟਲ 'ਚ ਵੀ, ਉਹਨਾਂ ਨੇ ਡੈੱਡ ਬੋਡੀ ਲੈ ਕੇ ਜਾਣੀ ਆ। ਫਿਰ ਉੱਥੇ ਪੁੱਛਿਆ, ਉਹਦੇ ਦਾਦਾ ਜੀ ਕਹਿੰਦੇ, ਡੈਡੀ ਕਹਿੰਦੇ ਹੈ ਨਹੀਂ ਗੇ, ਉਹਦੇ ਤਾਇਆ ਜੀ ਸੀਗੇ, ਉਹਨਾਂ ਲਾਗੇ ਮੇਰੇ ਤੋਂ ਛੋਟਾ ਸੀਗਾ। ਫਿਰ ਅਸੀਂ ਉਹਨਾਂ ਨੂੰ ਦੇ ਕੇ ਆਏ, ਮਦਦ ਦੇ ਕੇ ਆਏ ਵੀ ਇਹਨਾਂ ਨੇ ਡੈੱਡ ਬੋਡੀ ਲੈ ਕੇ ਜਾਣੀ ਆ। ਅਸੀਂ ਹੁਣ ਸੈਂਪਲੀ ਸਾਹਿਬ ਜਾ ਕੇ ਇੱਥੇ ਕਿਸਾਨੀ ਮੋਰਚੇ 'ਚ ਪੁੱਛਿਆ ਸੀਗਾ ਵੀ ਅੱਖਾਂ ਦੀ ਨਿਗਾਹ ਚਲੀ ਗਈ ਪੰਜ ਛੇ ਜਣਿਆਂ ਦੀ, ਵੀ ਚੱਲ ਮਦਦ ਕਰ ਦਾਂਗੇ, ਪਰ ਉਹ ਸਾਨੂੰ ਨਹੀਂ ਪਤਾ ਚੱਲਿਆ। ਉਹਨਾਂ ਨੇ ਸੈਂਪਲੀ ਸਾਹਿਬ ਮੁੰਡੇ ਦਾ ਦੱਸਿਆ ਸੀਗਾ।
ਉਹ ਉਹ ਤਾਂ ਜਿਹੜੇ ਪਹਿਲਾਂ ਪਹਿਲੇ ਅੰਦੋਲਨ, ਹਾਂ, ਕਬੱਡੀ ਦਾ ਖਿਡਾਰੀ ਸੀ ਮੁੰਡਾ।
ਪਹਿਲਾਂ ਪਹਿਲੇ ਮੋਰਚੇ 'ਚ, ਪਰ ਹੈ ਤਾਂ ਜ਼ਖਮੀ ਨੇ। ਫਿਰ ਹਾਂਜੀ, ਖੱਡ ਕਬੱਡੀ ਦਾ ਖਿਡਾਰੀ ਸੀ, ਉਹਨਾਂ ਦਾ ਹੇਠਲਾ ਹਿੱਸਾ ਨਹੀਂ ਚੱਲਦਾ। ਦੇਖੋ, ਮਾਂ ਪਿਓ ਦਾ ਬੱਚਾ ਹੈ, ਉਹ ਤਾਂ ਬੈੱਡ ਬੈੱਡ 'ਤੇ ਬੈਠ ਗਿਆ, ਉਹਨਾਂ ਦੀ ਹੈਲਪ ਤਾਂ ਜਾਣੀ ਚਾਹੀਦੀ ਹੈ। ਪੇਰੈਂਟਸ ਕਿੰਨਾ ਕੁ ਕਰਨਗੇ ਉਹਨਾਂ ਦਾ? ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਹੈਲਪ ਦੀ ਜ਼ਰੂਰਤ ਨਹੀਂ ਹੈ, ਤੁਸੀਂ ਜਿਹੜਾ ਮੁੰਡਾ ਕਿਸਾਨੀ ਮੋਰਚੇ 'ਚ ਇੱਕ ਅਨੰਦਪੁਰ ਸਾਹਿਬ ਦਾ ਹੋਇਆ ਸੀ ਜ਼ਖਮੀ, ਉਹਨਾਂ ਦਾ ਨੰਬਰ ਦਿੱਤਾ ਸੀ, ਉਹਨਾਂ ਨਾਲ ਕੰਟੈਕਟ ਕਰਿਆ। ਅਸੀਂ ਫਿਰ ਪਰਸੋਂ ਉਹਦੇ ਖਾਤੇ 'ਚ ਪੈਸੇ ਪਵਾਏ।
ਵੀ ਉਹਨੇ ਬਹੁਤ ਧੰਨਵਾਦ ਕਰਿਆ ਸਾਡਾ। ਮੈਂ ਕਿਹਾ ਧੰਨਵਾਦ ਨਹੀਂ ਕਰਨਾ, ਸਾਨੂੰ ਤੁਹਾਡਾ ਦਰਦ ਆਇਆ, ਇਸ ਕਰਕੇ ਅਸੀਂ ਅੱਗੇ ਨੂੰ ਵੀ ਹੈਲਪ ਕਰਾਂਗੇ ਤੁਹਾਡੇ।
ਤੁਹਾਡੇ ਤੁਹਾਡੇ ਮਨ 'ਚ ਇਹ ਆਉਂਦਾ ਕਿ ਇਹ ਇਹ ਮੋਰਚੇ 'ਚ ਜਿਹੜੇ ਬੰਦੇ ਨਾਲ ਹਨਾ ਕੋਈ ਵੀ ਹਾਦਸਾ ਵਾਪਰਦਾ ਹੈ, ਜ਼ਖਮੀ ਹੁੰਦਾ, ਤੁਸੀਂ ਉਹਦੇ ਨਾਲ ਖੜਦੇ ਹੋ ਜਾ ਕੇ?
ਹਾਂਜੀ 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 ਹਾਂਜੀ। ਉਹ ਜਿਹੜਾ ਅਨੰਦਪੁਰ ਸਾਹਿਬ ਵਾਲਾ ਮੁੰਡਾ, ਉਹਦੀ ਰੋਪੜ ਕਿ ਕਿਸਾਨ ਜਥੇਬੰਦੀ ਆ, ਉਹਨਾਂ ਨੇ ਇੱਕ ਵਾਰੀ ਹੈਲਪ ਕੀਤੀ ਆ, ਉਹਨਾਂ ਨੂੰ ਕੋਈ ਹੈਲਪ ਨਹੀਂ ਚੱਲ ਰਹੀ। ਉਹ ਕਿਰਾਏ 'ਤੇ ਮਕਾਨ ਰਹਿ ਕੇ ਇੱਥੇ ਰਹਿ ਰਹੇ ਨੇ ਮੋਹਾਲੀ 'ਚ, ਪਤਾ ਨਹੀਂ ਚੰਡੀਗੜ੍ਹ 'ਚ ਰਹਿ ਰਹੇ ਨੇ। ਫਿਰ ਉਹਨਾਂ ਨੂੰ ਤਾਂ ਇਲਾਜ ਦੀ ਜ਼ਰੂਰਤ ਹੈ, ਉਹਦੀਆਂ ਲੱਤਾਂ ਵੀ ਨਹੀਂ ਚੱਲਦੀਆਂ, ਬਾਹਾਂ ਵੀ ਨਹੀਂ ਚੱਲਦੀਆਂ ਉਹਦੀਆਂ। ਉਹਦੀ ਵਾਈਫ ਉਹਨਾਂ ਦਾ ਕਰਦੀ ਹੈ ਜੋ ਵੀ ਕਰਨਾ। ਹਾਂ
ਮਤਲਬ ਜਿਵੇਂ ਜਿਵੇਂ ਮੰਨ ਲਓ ਕੋਈ ਹੋਰ ਹਨਾ, ਕੋਈ ਹੋਰ ਵੀ ਬੰਦਾ ਜ਼ਖਮੀ ਹੋਇਆ ਮੋਰਚੇ ਦੇ ਵਿੱਚ, ਉਹ 'ਚ ਤੁਹਾਡੇ ਨਾਲ ਸੰਪਰਕ ਕਰਨਾ ਚਾਹੀਦਾ, ਕਰ ਸਕਦਾ?
ਹਾਂਜੀ ਹਾਂ ਹਾਂਜੀ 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 ਮਦਦ ਕਰਾਂਗੇ।
ਮਾੜਾ ਜਿਹਾ ਆਪਣੇ ਬਾਰੇ ਦੱਸ ਦਿਓ, ਆਪਣਾ ਨਾਂ ਦੱਸ ਦਿਓ।
ਓਕੇ, ਮੈਂ ਗੁਰਮੀਤ ਕੌਰ, ਜੰਗਪੁਰਾ, ਪਿੰਡ ਜੰਗਪੁਰਾ, ਜ਼ਿਲ੍ਹਾ ਮੋਹਾਲੀ ਹੈ। ਮੈਂ ਮਹਿਲਾ ਇਸਤਰੀ ਵਿੰਗ ਦੀ ਪ੍ਰਧਾਨ ਹੈ। ਹਾਂਜੀ
ਤੁਹਾਨੂੰ ਫੋਨ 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 ਕਰ ਸਕਦੇ? ਤੁਹਾਡਾ ਨੰਬਰ ਦੱਸ ਦਿਓ ਨੰਬਰ।
ਹਾਂਜੀ ਹਾਂਜੀ ਮੇਰੇ ਫੋਨ ਨੰਬਰ, ਹਾਂਜੀ ਕਰ ਹਾਂਜੀ ਨੰਬਰ ਮੇਰਾ ਅਠਾਸੀ ਤਿੰਨ ਸੌ ਛਿਹੱਤਰ ਬਿਆਸੀ ਸੱਤ ਸੌ ਛਿਆਨਵੇਂ।
ਹਾਂਜੀ,
ਹਾਂਜੀ।
ਬਹੁਤ ਵੱਡੀ ਵੱਡੀ ਸੇਵਾ ਮਾਤਾ ਜਿਹੜੀ ਤੁਸੀਂ ਕਰ ਰਹੇ ਹੋ।
ਨਹੀਂ ਜੀ, ਅਸੀਂ ਤਾਂ ਦਰਦ ਸਮਝਦੇ, ਅਸੀਂ ਕਿਸਾਨਾਂ ਦੇ ਦੇਖਦੇ ਹਾਂ ਕਿੰਨੀ ਹਾਲਤ ਇੱਥੇ। ਦੇਖੋ, ਸੁਭ ਕਰਨ ਸੁਭਦੀਪ ਸਿੰਘ ਮਰਿਆ, ਉਹਨਾਂ ਦੀ ਕੀ ਹੈ, ਪੇਰੈਂਟਸ ਦਾ ਬੱਚਾ ਚਲੇਗਾ, ਪੈਸੇ ਨਾਲ ਬੱਚਾ ਤਾਂ ਨਹੀਂ ਆਉਣਾ, ਪਰ ਉਹਨੂੰ ਸ਼ਹੀਦ ਮੰਨਿਆ ਗਿਆ ਜਿਹੜਾ, ਪੇਰੈਂਟਸ ਵਾਸਤੇ ਇਹੀ ਬਹੁਤ ਹੈ। ਹਾਂਜੀ, ਪੇਰੈਂਟਸ ਵਾਸਤੇ ਇਹੀ ਬਹੁਤ ਹੈ ਸਾਨੂੰ ਬਹੁਤ ਜ਼ਿਆਦਾ।
ਬਹੁਤ ਹਾਂਜੀ, ਬਹੁਤ ਸ਼ੁਕਰੀਆ ਜੀ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਧੰਨਵਾਦ ਜੀ।
ਸੋ ਇਹ ਇਹ ਮਾਹੌਲ ਇਸ ਵੇਲੇ ਦਾ ਜੀ, shambhu ਮੋਰਚੇ ਦਾ ਇਹ ਮਾਹੌਲ ਹੈ। ਦੇਖੋ, ਹਰ ਤਰ੍ਹਾਂ ਦਾ ਰੰਗ ਜਿਹੜਾ ਇੱਥੇ ਬਰਕਰਾਰ ਹੈ। ਬੇਸ਼ੱਕ ਵੋਟਾਂ ਪੈ ਚੁੱਕੀਆਂ ਨੇ ਦੇਸ਼ ਦੇ ਵਿੱਚ, ਇਲੈਕਸ਼ਨ ਹੋ ਚੁੱਕਿਆ, ਹੁਣ exit poll ਆ ਰਹੇ ਨੇ। exit poll 'ਚ ਦੁਬਾਰਾ ਫਿਰ ਇਹ ਇਹ ਸਾਹਮਣੇ ਆ ਰਿਹਾ, ਖਬਰਾਂ ਇਹ ਆ ਰਹੀਆਂ ਕਿ ਐਨਡੀਏ ਦੁਬਾਰਾ, ਮਤਲਬ ਨਰਿੰਦਰ ਮੋਦੀ ਦੁਬਾਰਾ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਸਕਦੇ ਨੇ। ਮੈਂ ਤੁਹਾਡਾ ਰਿਐਕਸ਼ਨ ਜਾਣਨਾ ਚਾਹੁੰਦਾ ਇਸ ਤੋਂ ਬਾਅਦ ਕੀ ਹੈ?
ਦੇਖੋ ਜੀ, ਜੋ ਪੰਜਾਬ ਦੇ ਔਰ ਹਰਿਆਣੇ ਦੇ ਹਾਲਾਤ ਨੇ ਜੀ, ਮੇਰੇ ਹਿਸਾਬ ਨਾਲ ਤਾਂ ਇੱਕ ਪਰਸੈਂਟ ਵੀ ਨਹੀਂ ਮੋਦੀ ਆ ਰਿਹਾ।
ਹਾਂ,
ਨਹੀਂ, ਪੰਜਾਬ 'ਚ ਤਾਂ ਉੱਥੇ ਬੂਥ ਵੀ ਬਹੁਤ ਘੱਟ ਲੱਗੇ ਨੇ, ਜਿੱਥੇ ਲੱਗੇ ਨੇ ਉੱਥੇ ਵੋਟ ਪਈ ਨਹੀਂ, ਪੋਲਿੰਗ ਨਹੀਂ ਹੋਈ।
ਪਰ ਉਹ ਉਹ ਵੱਡੇ ਵੱਡੇ ਚੈਨਲ ਜਿਹੜੇ ਨੇ ਦੇਸ਼ ਦੇ ਵਿੱਚ, ਉਹਨਾਂ ਦੀਆਂ ਏਜੰਸੀਆਂ ਨੇ ਜਿਹੜੇ ਕਹਿੰਦੇ ਅਸੀਂ exit poll ਦਾ ਸਰਵੇ ਕਰਿਆ, ਉਹ ਤਾਂ ਪੰਜਾਬ 'ਚ ਵੀ ਕੋਈ ਤਾਂ ਤਿੰਨ ਸੀਟਾਂ ਦੇ ਰਹੇ ਨੇ bjp ਨੂੰ।
ਦੇਖੋ ਜੀ, ਉਹ ਜਿਹੜੀਆਂ ਏਜੰਸੀਆਂ ਨੇ, ਉਹ ਚੈਨਲ ਨੇ ਸਾਰੇ ਮੋਦੀ ਨੇ ਖਰੀਦੇ ਹੋਏ ਨੇ। ਉਹਨਾਂ ਨੇ ਗੱਲ ਹੀ ਮੋਦੀ ਦੀ ਕਰਨੀ ਆ। ਜਦੋਂ ਮੋਦੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਕਿਸਾਨਾਂ ਦੀਆਂ ਹੱਕਾਂ ਮੰਨ ਕੇ ਮੁੱਕਰ ਗਿਆ, ਸਾਰੇ ਚੈਨਲਾਂ ਤੇ ਡਿਬੇਟ ਹੋਈ ਹੈ ਬਕਾਇਦਾ, ਸਾਰੇ ਮੀਟਿੰਗਾਂ ਹੋਈਆਂ ਨੇ ਵੀ ਆ ਅਸੀਂ ਤੁਹਾਡੇ ਕਾਨੂੰਨ ਵਾਪਸ ਲੈ ਰਹੇ ਹਾਂ, ਐਮ ਐਸ ਪੀ ਦੀ ਗਰੰਟੀ ਦੇਈ ਆ, ਉੱਥੋਂ ਮੁੱਕਰ ਗਿਆ। ਫਿਰ ਉਹ ਚੈਨਲ ਵੀ ਉਹਨਾਂ ਦੇ ਨੇ ਨਾ, ਉਹ ਤਾਂ ਉਹਨਾਂ ਦੇ ਹੱਕ ਦੀ ਗੱਲ ਕਰਨੀ ਆ ਉਹਨਾਂ ਨੇ।
ਭਾਈ ਸਾਹਿਬ ਤੁਸੀਂ ਕੱਲ, ਹਾਂਜੀ ਹਾਂਜੀ, ਚਲੋ ਤੁਸੀਂ ਕਰ ਲਓ, ਕੋਈ ਗੱਲ ਨਹੀਂ। ਵੋਟਾਂ ਦੇ ਮੌਕੇ ਤੇ ਮੈਂ ਜਾਣਨਾ ਚਾਹੁੰਦਾ ਵੀ ਵੋਟਾਂ ਜਦੋਂ ਕੱਲ ਪਈਆਂ ਨੇ ਤਾਂ ਇੱਥੇ ਦਾ ਮਾਹੌਲ ਕੀ ਸੀ shambhu ਦਾ? ਇੱਥੇ ਕਿਸਾਨ ਬੈਠੇ ਸੀ, ਚਰਚਾਵਾਂ ਕੀ ਸੀਗੀਆਂ?
ਦੇਖੋ ਜੀ, ਚਰਚਾਵਾਂ ਤਾਂ ਇਹੀ ਸੀਗੀਆਂ ਵੀ ਇਸ ਵਾਰ ਮੋਦੀ ਨਹੀਂ ਆਊਗਾ ਸੈਂਟਰ 'ਚ, ਮੋਦੀ ਦੀ ਸਰਕਾਰ ਇੱਕ ਪਰਸੈਂਟ ਵੀ ਨਹੀਂ ਆ ਰਹੀ bjp.
ਹਾਂ, ਅੱਛਾ,
ਹਾਂਜੀ, ਇਸ ਕਰਕੇ ਹੀ ਇੱਥੇ ਬੈਠੇ ਹਾਂ ਅਸੀਂ। ਪ੍ਰਚਾਰ ਸਾਰਾ ਹੋਇਆ ਵੀ ਮੋਦੀ ਨੂੰ ਵੋਟ ਅਸੀਂ ਪਾਉਣੀ ਓ ਨਹੀਂ।
ਜਿਵੇਂ ਪੰਜਾਬ ਦੇ ਵਿੱਚ ਐਤਕੀ ਦੋ ਸੀਟਾਂ ਜਿਹੜੀਆਂ ਨੇ ਉਹਨਾਂ ਤੇ ਹਵਾ ਜਿਹੜੀ ਉਹ ਅੱਡੀ ਬਣੀ, ਫਰੀਦਕੋਟ, ਖਡੂਰ ਸਾਹਿਬ, ਉਹ ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜੇ ਸਾਡੇ ਸਾਡੇ ਸੰਘਰਸ਼ੀ ਯੋਧੇ ਨੇ, ਉਹਨਾਂ ਦੀ ਕਿਆ ਬਾਤ ਹੈ ਜੀ।
ਇਹ ਖਾਲਸਾ ਰਾਜ ਦੀ ਇਹ ਖਾਲਸਾ ਰਾਜ ਦੀ ਸ਼ੁਰੂਆਤ ਹੈ।
ਤੁਸੀਂ
ਹਾਂ
ਬਸ ਹੁਣ ਖਾਲਸਾ ਰਾਜ ਸ਼ੁਰੂ ਹੋ ਗਿਆ। ਹਾਂਜੀ, ਅੰਮ੍ਰਿਤਪਾਲ ਨੇ ਬਾਹਰ ਆ ਜਾਣਾ, ਖਾਲਸਾ ਰਾਜ ਦੀ ਸ਼ੁਰੂਆਤ ਹੋ ਗਈ। ਜੇ ਮੋਦੀ ਸਰਕਾਰ ਆ ਗਈ ਤਾਂ ਬਹੁਤ ਖਤਰਨਾਕ ਸਿੱਟੇ ਨਿਕਲਣਗੇ। ਹਾਂਜੀ, ਮੋਦੀ ਸਰਕਾਰ ਆਣੀ ਚਾਹੀਦੀ, ਪਰ ਬਾਹਰ ਇਹਨਾਂ ਨੇ ਆਪਣੀਆਂ ਪੇਟੀਆਂ ਦਾ ਬੇਈਮਾਨਾ ਕਰਿਆ, ਇਹਨਾਂ ਨੇ ਆਪਣੀਆਂ ਪੇਟੀਆਂ ਆਪ ਰੱਖੀਆਂ ਨੇ। ਤਾਈਓ ਤਾਂ ਇਹਨਾਂ ਨੇ।
ਜੇ ਦੁਬਾਰਾ ਐਨਡੀਏ ਦੁਬਾਰਾ ਐਨਡੀਏ ਆ ਜਾਂਦੀ ਹੈ, bjp ਆ ਜਾਂਦੀ ਹੈ, ਤਾਂ ਸੰਘਰਸ਼ ਦੇ ਉੱਤੇ ਕੋਈ ਅਸਰ ਪੈਂਦਾ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡਾ ਜਿਹੜਾ ਸੰਘਰਸ਼ ਹੈ ਜੀ, ਇਹ ਨਿਰੰਤਰ ਜਾਰੀ ਰਹੂਗਾ ਜੀ।
ਹੂੰ
ਸਾਡੀਆਂ ਮੰਗਾਂ ਨੇ ਜਿਹੜੀਆਂ, ਜਿੰਨੇ ਦੇਰ ਇਹ ਹੱਲ ਨਹੀਂ ਹੁੰਦੀਆਂ, ਐਮਐਸਪੀ, ਹੋਰ ਜਿੰਨੇ ਵੀ ਸਾਡੇ ਕਾਨੂੰਨ ਨੇ, ਕਿਸਾਨੀ ਕਰਜ਼ਾ ਤੇ ਹੋਰ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਜਿੰਨੀ ਦੇਰ ਇਹ ਪੂਰੀਆਂ ਨਹੀਂ ਹੁੰਦੀਆਂ, ਇਹ ਸਾਡੀ ਉਨੀ ਦੇਰ ਇੱਥੋਂ ਸੰਘਰਸ਼ ਉੱਠੂਗਾ ਨਹੀਂ।
ਹਾਂ ਬਿਲਕੁਲ, ਕਹਿੰਦੇ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ, ਭਾਵੇਂ ਸਰਕਾਰ ਕਿਸੇ ਦੀ ਆ ਜੇ, ਭਾਵੇਂ ਅਗਲੇ ਪੰਜ ਸਾਲ ਜਿਹੜਾ ਆ ਉਹ ਦੁਬਾਰਾ ਫੇਰ ਐਨਡੀਏ ਨੂੰ ਮਿਲ ਰਹੇ ਨੇ, ਕਹਿੰਦੇ ਸਾਡਾ ਜਿਹੜਾ ਸੰਘਰਸ਼ ਹੈ, ਜੋ ਸਾਡੀਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਪੂਰਿਆਂ ਹੋਣ ਤੱਕ ਇੱਥੋਂ ਨਹੀਂ ਉੱਠ ਸਕਦੇ।